ਪਾ ਲੈ ਆਹ ਗੱਲ ਚਲੋ ਕਲੀਅਰ ਗੱਲ ਹੋ ਗਈ।
ਆ ਜਾਓ ਜੀ, ਆ ਜਾਓ।
ਦਿਲੋਂ ਧੰਨਵਾਦ, ਜੀ ਆਇਆਂ ਆਖਦਾ ਆਪਣੇ ਵੱਲੋਂ, ਮਾਨ ਸਾਹਿਬ ਵੱਲੋਂ, ਜਿਹੜਾ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋ ਗਿਆ ਔਰ ਵਿਸ਼ਵਾਸ ਦਿਵਾਉਂਦੇ ਕਿ ਜਿਹੜਾ ਵੀ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੋਊਗਾ, ਪਹਿਲ ਦੇ ਆਧਾਰ ਤੇ ਜਿਹੜਾ ਕਿ ਆਪਾਂ ਕਰਾਂਗੇ, ਪੂਰੀ ਲੱਗੀ ਹੋਈ ਆ ਔਰ ਤੁਹਾਡੇ ਤੋਂ ਵੀ ਇਹੀ ਆਸ ਕਰਦੇ ਕਿ ਆਉਣ ਵਾਲੇ ਸੋ ਆਪਾਂ ਇੱਦਾਂ ਹੀ ਸਾਰੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਸੋ ਲਗਭਗ ਸਾਰਿਆਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜੇ ਤੇ ਬਹੁਤ ਵਧੀਆ ਗੱਲ ਆ, ਕਿਉਂਕਿ ਜ਼ਿਆਦਾ ਕਿ ਡੈਥ ਹੋ ਗਈ ਅਚਾਨਕ, ਸੋ ਬਹੁਤ ਮੰਦਭਾਗੀ ਗੱਲ ਹੋਈ, ਬਹੁਤ ਮਾੜੀ ਗੱਲ ਹੋਈ ਕਿ ਉਸ ਪਰਿਵਾਰ ਦਾ ਜਿਹੜਾ ਕਿ ਅੱਜ ਜੀਅ ਵਿਛੜ ਗਿਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਇਸ ਟਾਈਮ ਪਿੰਡ ਠੱਠੀ ਦੇ ਵਿੱਚ ਖੜ੍ਹੇ ਆ ਜੀ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਤਿੰਦਰ ਸਿੰਘ ਜੀ ਹੁਣੀ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ, ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸੋ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਮਾਨ ਸਾਹਿਬ ਹੁਣਾਂ ਵੱਲੋਂ, ਸੋ ਇਹਨਾਂ ਸਾਰਿਆਂ ਵੀਰਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਕਿ ਜਿਹੜੇ ਅੱਜ ਘੱਟ ਤੋਂ ਘੱਟ 50 ਤੋਂ 55 ਪਰਿਵਾਰ ਨੇ ਜਿਹੜੇ ਇਹਨਾਂ ਦੇ ਨਾਲ ਅੱਜ ਸ਼ਾਮਲ ਹੋਏ ਨੇ, ਸਾਰੇ ਬਹੁਤ ਸਾਡੇ ਸਤਿਕਾਰਯੋਗ ਵੀਰ ਨੇ, ਭੈਣਾਂ ਨੇ। ਸੋ ਇਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ ਕਿ ਜਿਹੜਾ ਵੀ ਕੰਮ ਹੋਊਗਾ ਇਹਨਾਂ ਦੇ ਪਹਿਲ ਦੇ ਆਧਾਰ ਤੇ ਜਿਹੜਾ ਕਿ ਉਹ ਕੀਤੇ ਜਾਣਗੇ, ਕਿਸੇ ਵੀ ਰਕਮ ਦਾ, ਕਿਸੇ ਵੀ ਪ੍ਰਕਾਰ ਦਾ ਹੋਵੇ। ਔਰ ਇਹਨਾਂ ਵੀਰਾਂ ਨੂੰ ਵੀ ਪੂਰਾ ਵਿਸ਼ਵਾਸ ਦਵਾਇਆ ਗਿਆ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਦਿਨ ਰਾਤ ਮਿਹਨਤ ਕਰਕੇ ਬਿਲਕੁਲ ਮਾਨ ਸਾਹਿਬ ਹੋਣਾਂ ਦੇ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਕਿ ਉਹ ਅਸੀਂ ਚੱਲਾਂਗੇ ਜੀ।
ਹਲਕਾ ਰਾਜਸਥਾਨ 'ਚ ਬੜਾ ਰੁਝਾਨ ਹੈ ਸ਼ਾਮਲ ਹੋਣ ਦਾ, ਕੀ ਕਹਿਣਾ ਚਾਹੁੰਦੇ ਜੀ ਆਪ?
ਆਹ ਦੇਖੋ, ਸਾਰੇ ਹੀ ਜਿਹੜੇ ਸਾਡੇ ਲਗਭਗ 3 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਦੇ ਕਾਰਾਂ ਨੂੰ ਦੇਖਦੇ ਹੋਏ ਸਾਰੇ ਕਿ ਵੱਧ ਤੋਂ ਵੱਧ ਜਿਹੜੇ ਕਿ ਸਾਡੇ ਵੀਰ, ਸਾਡੀਆਂ ਭੈਣਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਦਿਨੋਂ ਦਿਨ ਕੀ ਉਹ ਸ਼ਾਮਲ ਹੋਣ ਜਾ ਰਹੇ।
ਕੀ ਭਰੋਸਾ ਦਿੰਦੇ?
ਭਰੋਸਾ ਇਹੀ ਹੈ ਕਿ ਜਿਹੜੇ ਵੀ ਮਤਲਬ ਹੁਣ ਤੱਕ ਜਿਹੜੇ ਸਾਡੇ ਮਾਨ ਸਾਹਿਬ ਉਹਨਾਂ ਨੇ ਸਰਕਾਰ ਦੇ ਵੀ ਜਿਹੜੇ ਕਾਰਜਕਾਰੀ ਰਹੀ ਹੈ, ਜਿਹੜੇ ਕਿ ਸਾਡੇ ਬਹੁਤ ਵੀਰ ਸੂਝਵਾਨ ਨੇ, ਜਿਹੜੇ ਕਿ ਸਮਝਦੇ ਨੇ ਕਿ ਯਾਰ ਵਾਕਈ ਜਿੱਦਾਂ 600 ਯੂਨਿਟ ਦੀ ਗੱਲ ਕਰ ਲਓ, ਆਪਦੀ ਸਰਕਾਰ ਆਪਦੇ ਦੁਆਰਾ ਆਪਾਂ ਕੈਂਪ ਲਾਏ ਨੇ, ਸੋ 50,000 ਦੇ ਆਸ-ਪਾਸ ਆਪਾਂ ਸਰਕਾਰੀ ਨੌਕਰੀਆਂ ਦੇ ਚੁੱਕੇ ਨੇ। ਸੋ ਇਹਨਾਂ ਸਾਰੇ ਕੰਮਾਂ ਕਾਰਾਂ ਨੂੰ, ਮੁਹੱਲਾ ਕਲੀਨਿਕ ਖੁੱਲ੍ਹ ਗਏ ਨੇ। ਸੋ ਇਸ ਕਰਕੇ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਜਿਹੜੇ ਕਿ ਆਮ ਆਦਮੀ ਪਾਰਟੀ ਵਿੱਚ ਦਿਨੋਂ ਦਿਨ ਜਿਹੜਾ ਕਿ ਉਹ ਵਾਧਾ ਹੋ ਰਿਹਾ।
ਆਉਣ ਵਾਲੀਆਂ ਪੰਚਾਇਤੀ ਇਲੈਕਸ਼ਨਾਂ ਤੇ ਤੁਹਾਨੂੰ ਕਿੰਨਾ ਕੁ ਪਿੰਡਾਂ 'ਚੋਂ ਸਪੋਰਟ ਮਿਲ ਰਹੀ ਹੈ?
ਤੁਹਾਨੂੰ ਨਹੀਂ, ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰ ਰਿਹਾ ਜੀ, ਜਿਹੜੇ ਵੀ ਪਿੰਡ ਜਿੱਥੇ ਵੀ ਜਾਈਦਾ ਕਿ ਆਪਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਕਿ ਆਪਾਂ ਪੰਚਾਇਤਾਂ ਬਣਾਈਏ, ਸੋ ਸਰਕਾਰ ਵੱਲੋਂ ਜਿਹੜਾ ਕਿ ਵੱਧ ਤੋਂ ਵੱਧ ਆਪਾਂ ਲਾਭ ਲੈ ਸਕੀਏ। ਜਿੱਦਾਂ ਮਾਨ ਸਾਹਿਬ ਉਹਨਾਂ ਨੇ ਕਿਹਾ ਕਿ 5 ਲੱਖ ਰੁਪਈਆ ਆਪਾਂ ਦੇਵਾਂਗੇ ਜਿਹੜੀ ਸਰਬਸੰਮਤੀ ਹੋਣਗੀਆਂ, ਔਰ ਜਾਂ ਉਸ ਇੱਕ ਪਿੰਡ ਨੂੰ ਸਟੇਡੀਅਮ ਤੇ ਜਾਂ ਹਸਪੀਟਲ ਜਿਹੜਾ ਕਿ ਉਹ ਦਿੱਤਾ ਜਾਊਗਾ। ਸੋ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰੀਏ ਔਰ ਵੱਧ ਤੋਂ ਵੱਧ ਆਪਣੇ ਸਰਪੰਚ ਸਹਿਮਤੀ ਦੇ ਨਾਲ ਬਣਾਈਏ। ਠੀਕ ਹੈ, ਜਦੋਂ ਇਲੈਕਸ਼ਨ ਆਉਣਗੀਆਂ 27 ਦੇ ਵਿੱਚ, ਉਦੋਂ ਜਿਹੜੀ ਪਾਰਟੀ ਵਧੀਆ ਲੱਗੂਗੀ ਤੁਸੀਂ ਫਿਰ ਉਸ ਨੂੰ ਵੋਟ ਕਰ ਦਿਓ, ਜਾਂ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਹੋਣਗੇ ਤੇ ਤੁਸੀਂ ਜ਼ਰੂਰ ਉਹਨਾਂ ਨੂੰ ਵੋਟ ਕਰਿਓ, ਨਹੀਂ ਤੇ ਜਿਹੜੀ ਪਾਰਟੀ ਤੁਹਾਨੂੰ ਵਧੀਆ ਲੱਗੂਗੀ ਉਸ ਨੂੰ ਵੋਟ ਕਰ ਦਿਓ। ਪਰ ਹੁਣ ਆਪਾਂ ਸਹਿਮਤੀ ਦੇ ਨਾਲ ਧੜੇਬੰਦੀ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਕਿ ਉਹ ਪੰਚਾਇਤਾਂ ਬਣਾਈਏ ਜੀ। ਧੰਨਵਾਦ ਜੀ।
ਨਹੀਂ ਬੜੀ ਪਾ ਲੈ ਆਹ ਗੱਲ ਚਲੋ ਕਲੀਅਰ ਗੱਲ ਹੋ ਗਈ, ਕੋਈ ਨਾਰਾਜ਼ਗੀ ਹੈ।
ਆ ਜਾਓ ਜੀ, ਆ ਜਾਓ। ਇਹਨੂੰ ਜਾਣਾ ਜ਼ਿਆਦਾ।